ਵੋਟ ਤਾਂ ਜ਼ਰੂਰ ਬਣੀ ਹੈ ਜੀ, ਪਰ ਨਹੀਂ, ਅਸੀਂ ਪਾਉਣਾ ਨਹੀਂ ਚਾਹੁੰਦੇ ਕਿਸੇ ਨੂੰ ਵੀ। ਜਿਹੜੀ ਵੀ ਸਰਕਾਰ ਆਉਂਦੀ ਆ, ਉਹ ਜਾਤਾਂ ਦੇ ਤੌਰ ਤੇ ਹਰ ਇੱਕ ਨੂੰ ਵੰਡ ਦਿੰਦੀ ਆ।
ਲੁਧਿਆਣੇ ਤੋਂ ਤਾਂ ਜੀ ਕਾਂਗਰਸ ਹੀ ਜਾ ਸਕਦੀ ਹੈ।
ਕਾਂਗਰਸ ਅੱਗੇ ਜਾ ਸਕਦੀ?
ਹਾਂਜੀ।
ਤੇ ਬਿੱਟੂ ਹੋਰੀ ਵੀ ਕਾਂਗਰਸ ਚੋਂ ਹੀ ਗਏ ਆ ਜੀ?
ਬਿੱਟੂ ਵੀ ਮੁਸ਼ਕਲ ਆ, ਬਿੱਟੂ ਦਾ।
ਮੁਸ਼ਕਲ ਹੈ ਜੀ।
ਹਾਂਜੀ।
ਵੋਟ ਬਣੀ ਆ?
ਹਾਂਜੀ।
ਕੀ ਲੱਗਦਾ ਇਸ ਵਾਰ ਕੌਣ ਅੱਗੇ ਜਾ ਸਕਦਾ ਹੈ?
ਇਸ ਵਾਰ ਵੀਰੇ ਆਪਾਂ ਤਾਂ ਵੋਟ ਦੇਖ ਕੇ ਪਾਵਾਂਗੇ ਵੀਰੇ, ਦੇਖ ਕੇ ਪਹਿਲਾਂ ਅਜੇ।
ਕੌਣ ਕੈਂਡੀਡੇਟ ਅੱਗੇ ਜਾ ਸਕਦੇ ਹੈ?
ਕਾਂਗਰਸ ਆ ਸਕਦੀ ਹੈ ਜੀ।
ਕਾਂਗਰਸ ਆ ਸਕਦੀ, ਕਾਂਗਰਸ ਅੱਗੇ ਆ ਸਕਦੀ। ਪਰ ਕਾਂਗਰਸ ਦਾ ਹੀ ਪਿਛਲੀ ਵਾਰ ਐਮਪੀ ਰਹਿੰਦੇ ਆ ਬਿੱਟੂ ਹੋਰੀ, ਵਧੀਆ ਕੰਮ ਹੋਏ ਕਾਂਗਰਸ ਦੇ ਵਿੱਚ?
ਨਹੀਂ ਨਹੀਂ ਨਹੀਂ।
ਹੋਏ ਨਹੀਂ ਕੰਮ?
ਨਹੀਂ।
ਫਿਰ ਇਸ ਵਾਰ ਕਾਂਗਰਸ ਕਿਵੇਂ ਅੱਗੇ ਜਾਊਗੀ?
ਤਾਂ ਮਤਲਬ ਆਮ ਪਾਰਟੀ ਨੂੰ ਜਾਣਾ ਚਾਹੀਦਾ, ਕੰਮ ਬਹੁਤ ਸੋਹਣਾ ਕਰਦੀ ਜਾਂਦੀ ਹੈ। ਹੁਣ ਝਾੜੂ ਫੇਰਨਾ ਇੱਕਦਮ ਜਿਵੇਂ ਗੰਦ ਫਿਰ ਜਾਂਦਾ ਹੁੰਦਾ ਆ। ਸ਼ਹਿਰ ਦੀ ਸਫਾਈ ਕਰਨੀ ਆ ਆਪਾਂ। ਡੋਡੇ ਚਲਾ ਦੇਣ, ਫੀਮ ਚਲਾ ਦੇਣ, ਕੋਈ ਸਰਕਾਰਾਂ ਦੇ ਨਾਲ ਜ਼ੋਰ ਲਾ ਦੇਣ, ਇਹਨਾਂ ਤੋਂ ਚਿੱਟਾ ਨਹੀਂ ਬੰਦ ਹੋ ਰਿਹਾ।
ਵਿਧਾਨ ਸਭਾ ਦੇ ਵਿੱਚ ਉਹਨਾਂ ਤੋਂ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਤੋਂ ਮੰਗ ਕੀਤੀ ਗਈ ਬਈ ਫੀਮ ਦੀ ਖੇਤੀ ਚਲਾ ਦਿੱਤੀ ਜਾਵੇ, ਉਹ ਕਹਿੰਦੇ ਸਰਕਾਰ ਬਈ ਨਸ਼ਿਆਂ ਨੂੰ ਪ੍ਰਮੋਟ ਨਹੀਂ ਕਰ ਸਕਦੀ। ਸਾਰੇ ਹੀ ਦੌੜ ਦੇ ਵਿੱਚ ਬਹੁਤ ਜ਼ੋਰ ਸ਼ੋਰ ਦੇ ਨਾਲ ਲੱਗੇ ਹੋਏ ਆ।
ਹੁਣ ਪਤਾ ਕੀ ਹੈ, ਲੀਡਰਾਂ ਤੇ ਕਿਸੇ ਨੂੰ ਵਿਸ਼ਵਾਸ ਹੀ ਨਹੀਂ ਰਿਹਾ। ਤੁਹਾਨੂੰ ਵਿਸ਼ਵਾਸ ਨਾ ਪਾਈ ਚੌਂ ਦਿਨਾਂ ਨੂੰ ਤੁਸੀਂ ਦੂਜੀ ਪਾਰਟੀ 'ਚ ਚਲੇ ਜਾਂਦੇ ਹੋ। ਲੋਕਾਂ ਦਾ ਉਹ ਵਿਸ਼ਵਾਸ ਹੈ ਨਾ ਅੰਦਰੋਂ, ਉਹ
ਕਿਰਦਾਰ ਨਹੀਂ ਰਹੇ।
ਕਿਰਦਾਰ ਨਹੀਂ ਰਹੇ।
ਲੁਧਿਆਣੇ ਚੋਂ ਵੀ ਜੀ ਦੌਰ ਤਾਂ ਰਾਜਾ ਵੜਿੰਗ ਸਾਹਿਬ ਦਾ ਚੱਲਦਾ ਲੱਗਦਾ ਵਾ।
ਮੁੱਲਾਂਪੁਰ ਤੋਂ ਕਾਂਗਰਸ ਨੂੰ ਵੋਟ ਦੇਂਗੇ।
ਬੈਂਸ ਬ੍ਰਦਰ ਆ, ਉਹਨਾਂ ਦੇ ਵੋਟਾਂ ਬਹੁਤ ਨੇ।
ਅੱਛਾ ਜੀ।
ਉਹਨਾਂ ਨੇ ਜਿਤਾਉਣਾ ਨੂੰ।
ਤੁਸੀਂ ਬਾਈ ਚੈਲੰਜ ਦੋ ਫਿਜ਼ੀਕਲੀ ਤੇ ਤੁਹਾਨੂੰ ਕਦੀ ਕਿਸੇ ਨੇ ਸਹੂਲਤਾਂ ਦਿੱਤੀਆਂ? ਖਾਸ ਕਰਕੇ ਕਦੀ ਕਿਸੇ ਸਰਕਾਰ ਦੇ ਵਿੱਚ ਤੁਹਾਨੂੰ ਲੱਗਿਆ ਹੋਵੇ ਵੀ ਯਾਰ ਆ ਵਧੀਆ ਆਏ ਆ ਲੋਕ, ਸਾਨੂੰ ਵਧੀਆ ਸਾਡਾ ਫਾਇਦਾ ਹੋ ਗਿਆ?
ਕੋਈ ਵੀ ਆ ਜਾਵੇ, ਆਪਾਂ ਨੂੰ ਸਾਰਾ ਫਾਇਦਾ, ਕੋਈ ਵੀ ਆ ਸਕਦਾ।
ਕੋਈ ਵੀ ਅੱਜ ਫਾਇਦਾ ਹੈ?
ਫਾਇਦਾ ਹੀ ਹੈ।
ਟਾਈਮ ਤੇ ਪਤਾ ਲੱਗਦਾ, ਝੰਡੇ ਹੋਰਾਂ ਦੇ ਹੁੰਦੇ ਆ, ਵੋਟਾਂ ਹੋਰਾਂ ਨੂੰ।
ਇਸ ਸਮੇਂ ਲੁਧਿਆਣਾ ਦੇ ਵਿਧਾਨ ਸਭਾ ਹਲਕਾ ਮੁੱਲਾਂਪੁਰ ਦਾਖਾ ਵਿਖੇ ਖੜੇ ਆ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਲੋਕ ਲੁਧਿਆਣਾ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਕਿਸ ਨੂੰ ਅੱਗੇ ਭੇਜਣਗੇ। ਬਹੁਤ ਸਾਰੀਆਂ ਚਰਚਾਵਾਂ ਨੇ, ਜਿੱਥੇ ਕਾਂਗਰਸ ਵੱਲੋਂ ਰਾਜਾ ਵੜਿੰਗ ਖੜੇ ਆ ਤਾਂ ਉੱਥੇ ਕਾਂਗਰਸ ਤੋਂ ਹੀ ਭਾਜਪਾ ਵਿੱਚ ਗਏ ਰਵਨੀਤ ਸਿੰਘ ਬਿੱਟੂ ਖੜੇ ਆ, ਰਣਜੀਤ ਸਿੰਘ ਢਿੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰਾਸ਼ਰ ਪੱਪੀ ਹੋਰੀ ਖੜੇ ਆ। ਉਸ ਤੋਂ ਇਲਾਵਾ ਕੁਝ ਆਜ਼ਾਦ ਕੈਂਡੀਡੇਟ ਕਮਲਜੀਤ ਸਿੰਘ ਬਰਾੜ ਤੇ ਛੰਦੜਾ ਸਾਹਿਬ ਖੜੇ ਆ ਤੇ ਹੋਰ ਬਹੁਤ ਸਾਰੇ ਲੋਕ ਵੀ ਅਪੀਅਰ ਹੋ ਰਹੇ। ਲੁਧਿਆਣੇ ਤੋਂ ਬਹੁਤ ਜ਼ਿਆਦਾ ਆਜ਼ਾਦ ਉਮੀਦਵਾਰ ਵੀ ਇਸ ਸਮੇਂ ਅਪੀਅਰ ਹੋ ਰਹੇ, ਪਰ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਲੋਕ ਕਿਹਨੂੰ ਫਤਵਾ ਦੇਣਾ ਚਾਹਣਗੇ। ਸੋ ਇਸ ਸਮੇਂ ਇੱਥੇ ਖਰੀਦੋ ਫਰੋਖਤ ਚੱਲ ਰਹੀ ਹੈ। ਬਾਈ ਜੀ, ਕਿਵੇਂ ਹੋ?
ਠੀਕ ਹੈ ਜੀ, ਵਧੀਆ।
ਕੀ ਲੱਗਦਾ ਇਸ ਵਾਰ ਲੁਧਿਆਣੇ ਦੇ ਲੋਕ ਬਾਈ ਕਿਹਨੂੰ ਫਤਵਾ ਦੇ ਸਕਦੇ ਆ ਜੀ?
ਇਹਦੇ ਬਾਰੇ ਜੀ ਕੁਛ ਨਹੀਂ ਕਹਿ ਸਕਦੇ।
ਕਿਉਂ ਨਹੀਂ ਕਿਹਾ ਜਾ ਸਕਦਾ? ਕੀ ਲੱਗਦਾ ਤੁਹਾਨੂੰ?
ਨਹੀਂ ਜੀ, ਕਿਉਂਕਿ ਅਸੀਂ ਇਹ ਕੰਮ ਦੇ ਵਿੱਚ ਨਹੀਂ ਆਉਂਦੇ ਜੀ।
ਵੋਟ ਤਾਂ ਤੁਹਾਡੀ ਬਣੀ ਹੋਣੀ ਹੈ ਜੀ, ਵੋਟ ਦਾ ਇਸਤੇਮਾਲ ਤਾਂ ਕਰਦੇ ਹੋ।
ਸਕਦੀ ਹੈ।
ਤੇ ਵੋਟ ਤਾਂ ਜ਼ਰੂਰ ਬਣੀ ਹੈ ਜੀ, ਪਰ ਨਹੀਂ, ਅਸੀਂ ਪਾਉਣਾ ਨਹੀਂ ਚਾਹੁੰਦੇ ਕਿਸੇ ਨੂੰ ਵੀ।
ਕਿਉਂ ਜੀ?
ਕਿਉਂਕਿ ਕਾਰਨ ਇਹੀ ਹੈ ਜੀ, ਜਿਹੜੀ ਵੀ ਸਰਕਾਰ ਆਉਂਦੀ ਆ ਉਹ ਜਾਤਾਂ ਦੇ ਤੌਰ ਤੇ ਹਰ ਇੱਕ ਨੂੰ ਵੰਡ ਦਿੰਦੀ ਆ। ਜਦੋਂ ਵੀ ਜਾਈਦਾ, ਮੈਂ ਵੀ ਇੱਕ ਜ਼ਿਮੀਂਦਾਰ ਦੇ ਨਾਲ ਰੱਖਦਾ ਸੰਬੰਧ, ਜਾਤੀ ਦੇ ਨਾਲ, ਜਾਤੀ ਤੌਰ ਤੇ ਕਹਿੰਦਾ ਮੈਂ, ਉਹ ਨਹੀਂ।
ਕਿੱਤੇ ਵਜੋਂ ਤੁਸੀਂ ਜ਼ਿਮੀਂਦਾਰ ਹੋ?
ਹਾਂਜੀ, ਜ਼ਿਮੀਂਦਾਰ ਹੈ, ਪਰ ਮੈਂ ਇੱਕ ਜ਼ਮੀਨ ਨਹੀਂ ਹੈ ਮੇਰੇ ਪਾਸ, ਕੁਛ ਨਹੀਂ ਹੈ। ਜਦੋਂ ਅਸੀਂ ਕਿਸੇ ਵੀ ਜਾਂਦੇ ਆ ਦਫ਼ਤਰ ਦੇ ਵਿੱਚ, ਉੱਥੇ ਸਾਨੂੰ ਜਰਨਲ ਕਹਿ ਕੇ ਕਹਿੰਦੇ ਆ ਵੀ ਤੁਸੀਂ ਤਾਂ ਜ਼ਿਮੀਂਦਾਰ ਆ, ਇਹ ਨਹੀਂ ਦੇਖਿਆ ਤੁਹਾਡੇ ਕੋਲ ਕੀ ਆ ਕੀ ਨਹੀਂ।
ਤੁਹਾਡੀ ਮਾਲੀ ਹਾਲਤ ਕੋਈ ਨਹੀਂ ਦੇਖਦਾ ਵੀ ਕਿੱਦਾਂ?
ਹਾਂਜੀ, ਮਾਲੀ ਹਾਲਤ ਨਹੀਂ ਦੇਖਦਾ ਗਾ। ਤੇ ਉਹਦੇ ਕਰਕੇ ਕਿਉਂਕਿ ਹਰ ਇੱਕ ਨੂੰ ਸਹੂਲਤ ਮਿਲ ਜਾਂਦੀ ਆ, ਤੇ ਚਲੋ ਮੈਂ ਕਹਿਣਾ ਨਹੀਂ ਚਾਹੁੰਦਾਗਾ, ਵੱਡੇ ਜ਼ਿਮੀਂਦਾਰਾਂ ਨੂੰ ਉਹਨਾਂ ਨੂੰ ਵੀ ਕੋਈ ਨਾ ਕੋਈ ਸਹੂਲਤ, ਜਿਵੇਂ ਮੋਦੀ ਸਾਹਿਬ ਵੱਲੋਂ ਪੈਸੇ ਆ ਗਏ ਜਾਂ ਕੋਈ ਹੋਰ ਸਹੂਲਤਾਂ ਮਿਲ ਗਈਆਂ, ਉਹਨਾਂ ਨੂੰ ਮਿਲ ਜਾਂਦੀਆਂ। ਤੇ ਉਦੋਂ ਆਪਾਂ ਜੇ ਹੋਰ ਆਪਣੇ ਜਿਹੜੇ ਭਾਈਚਾਰਾ ਵਾ, ਉਹਨਾਂ ਨੂੰ ਵੀ ਸਹੂਲਤਾਂ ਉਹਨਾਂ ਨੂੰ ਜਾਤੀ ਤੌਰ ਤੇ ਉਹਨਾਂ ਨੇ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ। ਵਿਚਾਲੇ ਉਹ ਲੋਕ ਰਹਿ ਗਏ ਸਾਡੇ ਵਰਗੇ, ਜਿਨ੍ਹਾਂ ਕੋਲੇ ਬੇਜ਼ਮੀਨੇ, ਕੋਈ ਚੀਜ਼ ਨਹੀਂ ਕੋਈ ਪਾਸ ਆ ਸਾਡੇ ਕੋਲੇ, ਤੇ ਉਹਨਾਂ ਨੂੰ ਇੱਕ ਜਾਤ ਦੇ ਤੌਰ ਤੇ ਕਹਿੰਦੇ ਆ, ਨਹੀਂ ਤੁਹਾਡਾ ਕੁਛ ਵੀ ਨਹੀਂ ਬਣਨਾ ਗਾ।
ਇਸ ਕਰਕੇ ਤੁਸੀਂ ਨਿਰਾਸ਼ ਹੋ?
ਨਿਰਾਸ਼ ਆ ਜੀ ਅਸੀਂ।
ਕਿਸੇ ਨੂੰ ਵੋਟ ਨਹੀਂ ਹੁਣ ਪਾਣੀ?
ਕਿਸੇ ਨੂੰ, ਜਿਹੜੀ ਸਰਕਾਰ ਹਾਂ ਬੇਜ਼ਮੀਨਿਆਂ ਨੂੰ ਵੀ ਸਾਂਭੂਗੀ ਵੀ ਹਾਂ ਵੀ ਇਹਨਾਂ ਨੂੰ ਵੀ ਕੋਈ ਨਾ ਕੋਈ ਸਹੂਲਤ ਦਈਏ, ਇਹ ਵੀ ਆਪਦਾ ਦੋ ਕਦਮ ਤਾਂ ਚੱਲਣ, ਤੇ ਉਹ ਸਰਕਾਰ ਨੂੰ ਅਸੀਂ ਵੋਟ ਦੇਵਾਂਗੇ। ਉਹ ਕੋਈ ਵੀ ਹੋਵੇ, ਸੇਵਾ ਕਰਨ ਵਾਲੀ ਹੋਵੇ, ਆਪਣਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ।
ਬਿਲਕੁਲ। ਸੋ ਇਹ ਕਹਿੰਦੇ ਕਿ ਅਸੀਂ ਕਿਸੇ ਨੂੰ ਨਹੀਂ ਆਪਣੀ ਵੋਟ ਪਾਣੀ ਕਿਉਂਕਿ ਕੋਈ ਗਰੀਬਾਂ ਦਾ ਭਲਾ ਨਹੀਂ ਕਰਦਾ। ਬਾਈ ਕਿਵੇਂ ਹੋ ਜੀ? ਕੀ ਲੱਗਦਾ ਲੁਧਿਆਣਾ ਤੋਂ ਇਸ ਵਾਰ ਕੌਣ ਅੱਗੇ ਜਾ ਸਕਦਾ? ਦੱਸੋ ਜੀ, ਕੀ ਲੱਗਦਾ ਤੁਹਾਨੂੰ, ਕੌਣ ਲੁਧਿਆਣੇ ਤੋਂ ਅੱਗੇ ਜਾ ਸਕਦਾ?
ਲੁਧਿਆਣੇ ਤੋਂ ਤਾਂ ਜੀ ਕਾਂਗਰਸ ਹੀ ਜਾ ਸਕਦੀ ਹੈ।
ਕਾਂਗਰਸ ਅੱਗੇ ਜਾ ਸਕਦੀ?
ਹਾਂਜੀ।
ਤੇ ਬਿੱਟੂ ਹੋਰੀ ਵੀ ਕਾਂਗਰਸ ਚੋਂ ਹੀ ਗਏ ਆ ਜੀ?
ਬਿੱਟੂ ਵੀ ਮੁਸ਼ਕਲ ਆ, ਬਿੱਟੂ ਦਾ।
ਮੁਸ਼ਕਲ ਹੈ ਜੀ।
ਹਾਂਜੀ।
ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਪਿਛਲੀ ਵਾਰ ਉਹ ਬਣੇ ਹੋਏ ਸੀ।
ਨੂੰ ਨਹੀਂ ਦੇਖਦੇ ਜੀ, ਮਾੜਾ ਮੋਟਾ ਜਿਵੇਂ ਹੁਣ ਆ ਲੱਗਦੇ ਧਰਨੇ ਧੁਰਨੇ ਨੂੰ ਦੇਖਦੇ ਆ ਅਗਲੇ, ਧਰਨਿਆਂ ਧੁਰਨਿਆਂ 'ਚ ਜਿਵੇਂ ਲੱਗਦੇ ਆ, ਦਿੱਲੀ ਲੱਗਦੇ ਆ, ਉੱਥੇ ਜਿਹੜੇ ਬੰਦੇ ਖੜਦੇ ਆ ਉਹਨਾਂ ਨੂੰ ਦੇਖਦੇ ਆ।
ਭਾਜਪਾ ਦਾ ਤੁਹਾਨੂੰ ਵਿਰੋਧ ਲੱਗਦਾ ਹੈ?
ਨਹੀਂ, ਕੋਈ ਵਿਰੋਧ ਨਹੀਂ, ਸਾਨੂੰ ਤਾਂ ਕੋਈ ਵਿਰੋਧ ਨਹੀਂ, ਇਹ ਤਾਂ ਜਿਹਨੂੰ ਕਹਿੰਦਾ ਪਾ ਦਾਂਗੇ, ਸਾਨੂੰ ਕੋਈ ਵਿਰੋਧ ਨਹੀਂ।
ਸੋ ਬਿਲਕੁਲ ਇਹ ਕਹਿੰਦੇ ਆ ਕਿ ਕਾਂਗਰਸ ਅੱਗੇ ਜਾ ਸਕਦੀ ਹੈ। ਬਾਈ ਕਿਵੇਂ ਹੈ, ਠੀਕ ਠਾਕ? ਵੋਟ ਬਣੀ ਆ?
ਹਾਂਜੀ।
ਕੀ ਲੱਗਦਾ ਇਸ ਵਾਰ ਕੌਣ ਅੱਗੇ ਜਾ ਸਕਦਾ ਹੈ?
ਇਸ ਵਾਰ ਵੀਰੇ ਆਪਾਂ ਤਾਂ ਵੋਟ ਦੇਖ ਕੇ ਪਾਵਾਂਗੇ ਵੀਰੇ, ਦੇਖ ਕੇ ਪਹਿਲਾਂ ਜੇ।
ਦੇਖ ਕੇ ਪਾਣੀ ਚਾਹੀਦੀ ਸਾਰਿਆਂ ਨੂੰ। ਅਸੀਂ ਇਹ ਨਹੀਂ ਪੁੱਛ ਰਹੇ ਵੀ ਤੁਸੀਂ ਕਿਹਨੂੰ ਪਾਵੋਗੇ, ਪਰ ਅਸੀਂ ਪੁੱਛ ਰਹੇ ਹਾਂ ਕਿ ਕੀ ਲੱਗਦਾ, ਹਵਾ ਕੀ ਕਹਿੰਦੀ ਹੈ, ਲੋਕ ਕਿਹਨੂੰ ਚਾਹੁੰਦੇ ਆ, ਕੌਣ ਕੈਂਡੀਡੇਟ ਅੱਗੇ ਜਾ ਸਕਦੇ ਆ?
ਕਾਂਗਰਸ ਆ ਸਕਦੀ ਹੈ ਜੀ।
ਕਾਂਗਰਸ ਸਕਦੀ ਤੁਹਾਨੂੰ?
ਹਾਂਜੀ।
ਕਾਂਗਰਸ ਅੱਗੇ ਆ ਸਕਦੀ, ਪਰ ਕਾਂਗਰਸ ਦਾ ਹੀ ਪਿਛਲੀ ਵਾਰ ਐਮਪੀ ਰਹਿੰਦੇ ਆ ਬਿੱਟੂ ਹੋਰੀ, ਵਧੀਆ ਕੰਮ ਹੋਏ ਕਾਂਗਰਸ ਦੇ ਵਿੱਚ?
ਨਹੀਂ।
ਕੋਈ ਨਹੀਂ ਕੰਮ?
ਨਹੀਂ।
ਫਿਰ ਇਸ ਵਾਰ ਕਾਂਗਰਸ ਕਿਵੇਂ ਅੱਗੇ ਜਾਊਗੀ?
ਦੇਖੋ ਜੀ, ਕਹਿੰਦੇ ਆ ਪੱਕੀ ਕਾਂਗਰਸ ਆਊਗੀ।
ਕਹਿੰਦੇ ਆ, ਆਵਾਜ਼ ਸੁਣੀ ਹੈ ਤੁਸੀਂ। ਸੋ ਕਹਿੰਦੇ ਆ ਕਿ ਕਾਂਗਰਸ ਜਾਊਗੀ। ਤੁਹਾਡੀ ਵੋਟ ਹੈਗੀ ਇੱਥੇ? ਨਹੀਂ ਹੈਗੀ। ਹਾਂਜੀ, ਕਿਵੇਂ ਹੋ ਜੀ?
ਬਹੁਤ ਵਧੀਆ ਵੀਰੇ।
ਕੀ ਲੱਗਦਾ ਕੌਣ ਜਾ ਸਕਦਾ ਅੱਗੇ ਇਸ ਵਾਰ ਇੱਥੇ ਲੋਕ ਸਭਾ ਚੋਣਾਂ ਦੇ ਵਿੱਚ?
ਪਤਾ ਕੀ ਗੱਲ ਹੈ ਵੀਰੇ, ਜਾਣਾ ਤਾਂ ਮਤਲਬ ਆਮ ਪਾਰਟੀ ਨੂੰ ਜਾਣਾ ਚਾਹੀਦਾ, ਕੰਮ ਬਹੁਤ ਸੋਹਣਾ ਕਰਦੀ ਜਾਂਦੀ ਹੈ, ਠੀਕ ਹੈ ਨਾ? ਲੋਕ ਜਿੰਨੇ ਵੀ ਦੁਕਾਨਾਂ ਵਾਲੇ ਕਹਿੰਦੇ ਆਮ ਪਾਰਟੀ ਨੂੰ ਪਾਉਣੀ ਚਾਹੀਦੀ ਵੋਟ, ਕਿਉਂਕਿ ਸਾਡਾ ਬਿਜਲੀ ਦਾ ਬਹੁਤ ਫਾਇਦਾ ਹੋਇਆ, ਠੀਕ ਹੈ ਜੀ। ਤੇ ਇਸ ਟਾਈਮ ਵੈਸੇ ਬੰਦਾ ਰਾਜਾ ਵੜਿੰਗ ਵੀ ਨਹੀਂ ਮਾੜਾ।
ਰਾਜਾ ਵੜਿੰਗ?
ਹਾਂਜੀ।
ਕੀ ਕਿਹਾ ਵੀ ਨਹੀਂ ਮਾੜਾ ਜਾਂ ਕੀ ਕਿਹਾ ਤੁਸੀਂ?
ਉਹ ਵੀ ਨਹੀਂ ਮਾੜਾ ਮੈਂ ਕਿਹਾ ਜੀ।
ਅੱਛਾ, ਉਹ ਵੀ ਨਹੀਂ ਮਾੜਾ।
ਹਾਂ, ਬੰਦਾ ਉਹ ਵੀ ਨਹੀਂ ਮਾੜਾ। ਵੈਸੇ ਜਿਵੇਂ ਹੱਕ ਬਣਦਾ ਵਾ ਇਹ ਆਪਣਾ, ਮਤਲਬ ਇਹਨਾਂ ਨੂੰ 2.5 ਸਾਲ ਹੋਰ ਮੌਕਾ ਦੇਣਾ
ਇਹ ਤੁਸੀਂ ਹੱਕ ਬਣਦਾ ਕਿਵੇਂ ਹੱਕ ਦਿੱਤਾ ਜੀ? ਕਿਹੜੀਆਂ ਗੱਲਾਂ ਦੇ ਆਧਾਰ ਤੇ ਉੱਤੇ ਹੱਕ ਦੇ ਰਹੇ ਹੋ ਵੀ ਹੱਕ ਬਣਦਾ?
ਹੱਕ ਐ ਬਣਦਾ ਜੀ, 70 ਸਾਲ ਕਾਂਗਰਸ ਨੇ ਰਾਜ ਕਰ ਲਿਆ, 25 ਸਾਲ ਅਕਾਲੀ ਕਰ ਗਏ, ਤੇ ਤੀਸਰੀ ਪਾਰਟੀ ਨੂੰ ਕਿਉਂਕਿ 20 ਸਾਲ ਤਾਂ ਹੋਰ ਆ, ਇਹਨਾਂ ਨੂੰ ਪਤਾ ਲੱਗਣਾ ਚਾਹੀਦਾ, ਹੌਲੀ ਹੌਲੀ ਕੰਮ ਕਰਨਗੇ। ਹੁਣ ਝਾੜੂ ਫੇਰਨਾ ਇੱਕਦਮ ਜਿਵੇਂ ਗੰਦ ਫਿਰ ਜਾਂਦਾ ਹੁੰਦਾ ਆ, ਸ਼ਹਿਰ ਦੀ ਸਫਾਈ ਕਰਨੀ ਆ ਆਪਾਂ।
ਕਈ ਲੋਕ ਤਾਂ ਇਲਜ਼ਾਮ ਲਾਉਂਦੇ ਜੀ ਵਿਰੋਧੀ ਉਹਨਾਂ ਦੇ ਉੱਤੇ ਵੀ ਇਹਨਾਂ ਨੇ ਕੰਮ ਕੁਝ ਨਹੀਂ ਕੀਤਾ, ਗਰਾਊਂਡ ਲੈਵਲ ਤੇ ਬੋੜੇ ਲਾਏ ਆ।
ਉਹ ਵੀਰ ਜੀ, ਇਹ ਹਮੇਸ਼ਾ ਦੇ ਅੱਡੋ ਅੱਡੀ ਪਾਰਟੀਆਂ ਦੀ ਆਪਣੀ ਆਪਣੀ ਹੁੰਦੀ ਆ, ਠੀਕ ਹੈ ਨਾ? ਤੇਰੇ ਮਗਰ 20 ਬੰਦੇ ਹੋਣਗੇ, ਉਹ ਤੇਰੀ ਬੋਲੀ ਬੋਲਣਗੇ, ਜਿਹੜੇ ਹੋਰ ਤੇਰੇ ਵਿਰੁੱਧ ਹੋਣਗੇ ਉਹ ਤੇਰੇ ਬਾਰੇ ਮਾੜਾ ਬੋਲਣਗੇ।
ਅੱਛਾ, ਤੁਹਾਨੂੰ ਲੱਗਦਾ ਵੀ ਇਹ ਰਾਜਨੀਤੀ ਚੱਲਦੀ। ਸੋ ਬਾਈ ਹੋਰੀ ਆ, ਕਿਵੇਂ ਹੋ ਜੀ? ਠੀਕ ਹੈ। ਕੀ ਲੱਗਦਾ ਇਸ ਵਾਰ ਲੁਧਿਆਣਾ ਤੋਂ ਬਾਈ ਕੌਣ ਅੱਗੇ ਜਾ ਸਕਦਾ ਹੈ?
ਉਹ ਇਹ ਤਾਂ ਪਤਾ ਨਹੀਂ ਬਾਈ।
ਤੁਹਾਨੂੰ ਪਤਾ ਨਹੀਂ? ਵੋਟ ਹੈਗੀ ਤੁਹਾਡੀ ਇੱਥੇ?
ਪੰਜਾਬ 'ਚ।
ਵੋਟ ਹੈਗੀ ਹੈ ਨਾ, ਪਰ ਕੀ ਲੱਗਦਾ ਕਿਸੇ ਨੇ ਕੰਮ ਸਵਾਰਿਆ ਲੋਕਾਂ ਦਾ ਅੱਜ ਤੱਕ? ਕੌਣ ਵਧੀਆ ਕੰਮ ਕਰ ਰਿਹਾ ਹੈ? ਕਿਹੜੀਆਂ ਪਾਰਟੀਆਂ ਚੰਗਾ ਕਰ ਰਹੀਆਂ? ਕੋਈ ਚਿਹਰਾ ਵਧੀਆ ਕਰ ਰਿਹਾ ਹੋਵੇ, ਲੋਕ ਕਿਸੇ ਦੇ ਉੱਤੇ ਵਿਸ਼ਵਾਸ ਕਰ ਰਹੇ, ਕੀ ਲੱਗਦਾ ਤੁਹਾਨੂੰ?
ਮੈਨੂੰ ਤਾਂ ਵਧੀਆ ਲੱਗਦਾ, ਕੋਈ ਵੀ ਜਿੱਤ ਜਾਵੇ ਆਪਾਂ ਨੂੰ ਵਧੀਆ ਲੱਗੂ।
ਤੁਸੀਂ ਬਾਈ ਚੈਲੰਜ ਦੋ ਫਿਜ਼ੀਕਲੀ, ਤੇ ਤੁਹਾਨੂੰ ਕਦੀ ਕਿਸੇ ਨੇ ਸਹੂਲਤਾਂ ਦਿੱਤੀਆਂ? ਖਾਸ ਕਰਕੇ ਕਦੀ ਕਿਸੇ ਸਰਕਾਰ ਦੇ ਵਿੱਚ ਤੁਹਾਨੂੰ ਲੱਗਿਆ ਹੋਵੇ ਵੀ ਯਾਰ ਆਹ ਵਧੀਆ ਆਏ ਆ ਲੋਕ, ਸਾਨੂੰ ਵਧੀਆ ਸਾਡਾ ਫਾਇਦਾ ਹੋ ਗਿਆ?
ਉਹ ਤਾਂ ਫਾਇਦਾ ਹੀ ਹੁੰਦਾ ਵੀਰੇ, ਜੋ ਕੋਈ ਵੀ ਆ ਜਾਵੇ ਆਪਾਂ ਨੂੰ ਸਾਰਾ ਫਾਇਦਾ ਹੁੰਦਾ, ਕੋਈ ਵੀ ਆ ਸਕਦਾ।
ਕੋਈ ਵੀ ਅੱਜ ਫਾਇਦਾ ਹੈ।
ਫਾਇਦਾ ਹੀ ਹੈ।
ਪਰ ਇਹ ਗੱਲ ਤਾਂ ਲੋਕ ਨਹੀਂ ਇਸ ਗੱਲ ਨੂੰ ਮੰਨਦੇ। ਲੋਕ ਤਾਂ ਅੱਜ ਇੱਕ ਨੂੰ ਚੰਗਾ ਕਹਿੰਦੇ, ਕੱਲ ਦੂਜੇ ਨੂੰ ਕਹਿੰਦੇ। ਇਹ ਤੁਸੀਂ ਕਹਿੰਦੇ ਸਾਰਿਆਂ 'ਚ ਫਾਇਦਾ ਹੈ। ਇੰਨਾ ਸਬਰ, ਇਹ ਸਬਰ ਹੈ ਕੀ ਆ?
ਸਬਰ ਹੀ ਆ ਬਾਈ, ਜੋ ਜਿਹੜਾ ਮਰਜ਼ੀ ਆ, ਕੋਈ ਵੀ ਆ ਸਕਦਾ ਆਪਾਂ ਨੂੰ। ਸਭ ਇੱਕੋ ਜਿਹੇ ਹੀ ਹੁੰਦੇ ਆਪਣੇ, ਕੋਈ ਵੀ ਆ ਸਕਦਾ।
ਇੱਕੋ ਜਿਹਾ ਤੁਹਾਨੂੰ। ਸੋ ਇਹ ਕਹਿੰਦੇ ਵੀ ਕੋਈ ਵੀ ਆ ਜਾਵੇ।
ਡੋਡੇ ਚਲਾ ਦੇਣ, ਫੀਮ ਚਲਾ ਦੇਣ, ਕੋਈ ਸਰਕਾਰਾਂ ਦੇ ਨਾਲ ਜ਼ੋਰ ਲਾ ਦੇਣ, ਇਹਨਾਂ ਤੋਂ ਚਿੱਟਾ ਨਹੀਂ ਬੰਦ ਹੋ ਰਿਹਾ। ਇਹ ਜੇ ਇਹਨਾਂ ਦੇ ਪੁੱਤ ਜਵਾਕ ਲੱਗਣ, ਇਹਨਾਂ ਨੂੰ ਪਤਾ ਲੱਗੇ।
ਚੰਗੀ ਭਾਸ਼ਾ 'ਚ ਚਲੋ ਆਪਾਂ ਗੱਲ ਕਰੀਏ, ਪਰ ਉਹ ਕਹਿੰਦੇ ਵੀ ਚਿੱਟਾ ਦਾ ਅਸੀਂ ਨਸ਼ੇ ਤਾਂ ਬੰਦ ਕਰਨੇ ਆ ਅਸੀਂ, ਤੁਸੀਂ ਅਫੀਮ ਭੁੱਕੀ ਦੀ ਮੰਗ ਕਰੀ ਜਾਂਦੇ ਹੋ।
ਉਹ ਨਹੀਂ ਜੀ, ਇੱਕ ਮਿੰਟ, ਫੀਮ ਭੁੱਕੀ ਖਾ ਕੇ ਬੰਦਾ ਕੰਮ ਤਾਂ ਕਰਦਾ ਸੀ, ਕੰਮ ਤਾਂ ਕਰਦਾ ਸਰ। ਹੁਣ ਤੁਸੀਂ ਮੈਨੂੰ ਦੱਸੋ, ਇੱਥੇ ਮੁੰਡੇ ਦੀ ਜ਼ਿੰਦਗੀ ਖਰਾਬ ਹੁੰਦੀ ਹੈ ਨਸ਼ਾ ਖਾ ਖਾ ਕੇ, ਚੋਰੀਆਂ ਕਰਦੇ ਆ, ਹੋਰ ਕੀ ਕਰਨ ਉਹ?
ਉਹ ਕਹਿੰਦੇ ਯਾਰ ਇੱਕ ਨਸ਼ਾ ਹਟਾ ਕੇ ਦੂਜੇ ਕਾਹਨੂੰ ਲਾਉਣੇ ਆ? ਮੰਤਰੀ ਸਾਹਿਬ ਜਦੋਂ ਵਿਧਾਨ ਸਭਾ ਦੇ ਵਿੱਚ ਉਹਨਾਂ ਤੋਂ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਤੋਂ ਮੰਗ ਕੀਤੀ ਗਈ ਵੀ ਫੀਮ ਦੀ ਖੇਤੀ ਚਲਾ ਦਿੱਤੀ ਜਾਵੇ, ਉਹ ਕਹਿੰਦੇ ਸਰਕਾਰ ਬਈ ਨਸ਼ਿਆਂ ਨੂੰ ਪ੍ਰਮੋਟ ਨਹੀਂ ਕਰ ਸਕਦੀ।
ਨਾ ਕਿਉਂ ਨਹੀਂ ਕਰ ਸਕਦੀ ਸਰ? ਅੱਗੇ ਪੁਰਾਣੇ ਬੰਦੇ ਕੰਮ ਕਰਦੇ ਹੀ ਹੁੰਦੇ ਸੀਗੇ, ਡੋਡੇ ਖਾ ਕੇ ਕੰਮ ਖੱਤਾਂ 'ਚ ਕਰਦੇ ਹੁੰਦੇ ਸੀਗੇ, ਖੱਤਾਂ ਦੇ ਸਾਹਮਣੇ ਐਂ ਬਿਲਕੁਲ ਕੰਮ ਕਰਦੇ ਸੀ। ਇੱਥੋਂ ਤਾਂ ਨਸ਼ਾ ਬਿਲਕੁਲ ਬੰਦ ਹੀ ਹੋਣਾ ਚਾਹੀਦਾ, ਜਾਂ ਤਾਂ ਬਿਲਕੁਲ ਨਸ਼ਾ ਬੰਦ ਹੀ ਕਰ ਦੇਣ।
ਬਿਲਕੁਲ ਹੀ?
ਹਾਂ, ਬਿਲਕੁਲ ਹੀ ਬੰਦ ਕਰ।
ਕਿਹੜਾ ਨਸ਼ਾ ਤੁਹਾਨੂੰ ਲੱਗਦਾ ਵੀ ਚੱਲ ਰਿਹਾ ਜਿਹੜੇ ਬੰਦ ਹੋ ਜਾਣੇ ਚਾਹੀਦੇ ਆ?
ਉਹ ਨਸ਼ਾ ਤਾਂ ਜੀ ਹੁਣ ਤੁਹਾਨੂੰ ਪਤਾ ਹੀ ਆ, ਤੁਹਾਨੂੰ ਵੀ ਸਰ ਪਤਾ ਹੀ ਆ, ਮੀਡੀਆ ਨੂੰ, ਇਸ ਟਾਈਮ ਮੁੰਡੇ ਕਾਹ ਤੋਂ ਮਰਦੇ ਆ? ਚਿੱਟਾ ਹੀ ਚੱਲਦਾ ਜਾਂਦੇ ਤਾਂ, ਠੀਕ ਹੈ ਨਾ? ਆ ਵਿੱਚ ਹੀ ਲੋਕ ਕਹਿੰਦੇ ਵੀ ਇਹ ਸਰਕਾਰਾਂ ਇਹਨਾਂ ਦੇ ਆਪਦੇ ਆ, ਵਿੱਚ ਹੀ ਲੋਕ ਐਂ ਗੱਲਾਂ ਕਰੀ ਜਾਂਦੇ ਆ।
ਤੁਸੀਂ ਹੁਣ ਕਹਿੰਦੇ ਹੋ ਵੀ ਆਮ ਆਦਮੀ ਪਾਰਟੀ ਸਰਕਾਰ ਨੇ ਵਧੀਆ ਕੰਮ ਕੀਤਾ, ਪਰ ਇੱਕ ਇਹਨਾਂ ਦੇ ਐਮਐਲਏ ਹੈ ਜੀ ਆਮ ਆਦਮੀ ਪਾਰਟੀ ਦੇ ਕੁੰਵਰ ਵਿਜੇ ਪ੍ਰਤਾਪ, ਉਹਨਾਂ ਨੇ ਇਲਜ਼ਾਮ ਲਾਇਆ ਵੀ ਰਾਘਵ ਚੱਢਾ ਹੋਰਾਂ ਦੇ ਕਰੀਬੀ ਉਹ ਨਸ਼ਾ ਵੇਚ ਰਹੇ ਆ ਜੀ।
ਕੀ ਕਹਿ ਸਕਦੇ ਜੀ ਹੁਣ, ਆਪਾਂ ਤਾਂ ਕੁਝ ਕਹਿ ਨਹੀਂ ਸਕਦੇ। ਹੁਣ ਅਸੀਂ ਤਾਂ ਦਿਹਾੜੀ ਕਰਦੇ ਆ, ਸਾਨੂੰ ਤਾਂ ਇੰਨਾ ਨਹੀਂ ਪਤਾ ਵੀ ਕਿੱਥੋਂ ਆਉਂਦਾ, ਕੀ ਕਰਦੇ ਆ ਉਹ ਇਹਨਾਂ ਦੇ। ਹੁਣ ਕਿਉਂਕਿ ਕੋਈ ਅਫਸਰ ਬੰਦਾ ਇਹੋ ਜਿਹਾ ਆਵੇ, ਅਫਸਰ ਬੰਦੇ ਨੂੰ ਵਧੀਆ ਨਹੀਂ ਰਹਿਣ ਦਿੰਦੇ ਦੂਜੀਆਂ ਪਾਰਟੀਆਂ ਵਾਲੇ। ਜੋ ਕੋਈ ਚੰਗਾ ਅਫਸਰ ਆਉਂਦਾ, ਉਹਨੂੰ ਰਹਿਣ ਨਹੀਂ ਦਿੰਦੇ।
ਸੋ ਕਾਫੀ ਕੁਝ ਇਦਾਂ ਦਾ ਚੱਲ ਰਿਹਾ ਜਿਹੜਾ ਤੁਹਾਨੂੰ ਲੱਗਦਾ। ਹੋਰ ਬਾਊ ਜੀ ਕਿਵੇਂ ਆ ਜੀ? ਗੱਲ ਖਰਾਬ ਹੈ ਜੀ? ਵੋਟ ਤਾਂ ਬਣੀ ਹੋਈ ਹੈ।
ਹਾਂ ਹਾਂ ਹਾਂ।
ਗੱਲ ਤਾਂ ਠੀਕ ਹੈ ਤੁਹਾਡਾ ਵੈਸੇ।
ਇਹਨਾਂ ਨੇ ਪ੍ਰਚਾਰ।
ਠੀਕ ਹੈ, ਕਹਿੰਦੇ ਚਲੋ ਬੋਲਣਾ ਨਹੀਂ ਚਾਹੁੰਦੇ। ਕਿਵੇਂ ਹੋ ਜੀ ਸਰ? ਸਤਿ ਸ਼੍ਰੀ ਅਕਾਲ ਜੀ। ਕੀ ਲੱਗਦਾ ਜੀ ਇਸ ਵਾਰ ਲੁਧਿਆਣੇ ਤੋਂ ਕੌਣ ਅੱਗੇ ਜਾ ਸਕਦਾ ਹੈ ਜੀ, ਕਿਹਨੂੰ ਲੋਕ ਫਤਵਾ ਦੇ ਸਕਦੇ?
ਲੋਕ ਇਸ ਵੇਲੇ ਤਾਂ ਕੋਈ ਪਤਾ ਨਹੀਂ, ਖਿਚੜੀ ਜੀ ਬਣੀ ਹੋਈ ਹੈ।
ਖਿਚੜੀ ਬਣੀ ਹੋਈ ਜੀ?
ਹਾਂਜੀ।
ਕਹਿੰਦੇ ਬੜਾ ਮੁਕਾਬਲਾ ਸਖਤ ਹੈ ਜੀ ਇੱਥੇ ਤਾਂ ਜੀ, ਸਾਰੇ ਹੀ ਦੌੜ ਦੇ ਵਿੱਚ ਬਹੁਤ ਜ਼ੋਰ ਸ਼ੋਰ ਦੇ ਨਾਲ ਲੱਗੇ ਹੋਏ ਹੈ।
ਹੁਣ ਪਤਾ ਕੀ ਹੈ, ਲੀਡਰਾਂ ਦੇ ਕਿਸੇ ਨੂੰ ਵਿਸ਼ਵਾਸ ਹੀ ਨਹੀਂ ਰਿਹਾ। ਇਧਰੋਂ ਉੱਠਦਾ ਉਹ ਪਾਰਟੀ ਨਾਲ ਚਲੇ ਜਾਂਦਾ, ਇਧਰੋਂ ਉੱਠਦਾ ਉਹ ਚਲੇ ਜਾਂਦਾ। ਲੋਕਾਂ ਦਾ ਵਿਸ਼ਵਾਸ ਹਲੇ ਕਿਸੇ ਤੇ ਵੀ ਹੈ ਨਹੀਂਗਾ।
ਕਈ ਵਾਰ ਇਹ ਕਿਹਾ ਦਿੱਤਾ ਜਾਂਦਾ ਵੀ ਇਹ ਤਾਂ ਲੀਡਰਾਂ ਦੀ ਆਜ਼ਾਦੀ ਹੈ, ਇਹੀ ਤਾਂ ਲੋਕਤੰਤਰ ਦੀ ਖੂਬਸੂਰਤੀ ਹੈ ਕਹਿੰਦੇ ਜੀ।
ਖੂਬਸੂਰਤੀ ਨਹੀਂ ਨਾ, ਲੋਕਾਂ ਨੂੰ ਵਿਸ਼ਵਾਸ ਉੱਠ ਜਾਂਦਾ। ਹੁਣ ਤੁਹਾਡੇ ਤੇ ਵਿਸ਼ਵਾਸ ਆ, ਤੁਹਾਨੂੰ ਵਿਸ਼ਵਾਸ ਨਾ ਪਾਈ ਚੌਂ ਦਿਨਾਂ ਨੂੰ ਤੁਸੀਂ ਦੂਜੀ ਪਾਰਟੀ 'ਚ ਚਲੇ ਜਾਂਦੇ ਹੋ। ਲੋਕਾਂ ਦਾ ਉਹ ਵਿਸ਼ਵਾਸ ਹੈ ਨਾ ਅੰਦਰੋਂ, ਉਹ
ਕਿਰਦਾਰ ਨਹੀਂ ਰਹੇ।
ਕਿਰਦਾਰ ਨਹੀਂ ਰਹੇ, ਸਮਝੇ ਨਾ? ਤੁਹਾਡੇ ਤੇ ਹੁਣ ਮਨਪ੍ਰੀਤ ਦਾ ਜਾਲੀ ਆ, ਉੱਥੇ ਦਾ ਉੱਥੇ ਹੀ ਆ। ਹੁਣ ਇਹਨੇ ਖੜਾਇਆ ਇੱਕ ਬੰਦਾ ਉਹ ਢਿੱਲੋਂ, ਉਹ ਤੇ ਹੈ ਤਾਂ ਸਹੀ ਜ਼ੋਰ ਦੇ।
ਤੁਹਾਨੂੰ ਵਿਸ਼ਵਾਸ ਹੈ ਜੀ?
ਵਿਸ਼ਵਾਸ ਤਾਂ ਹੁਣ ਕਿਸੇ ਤੇ ਨਹੀਂ ਹੈਗਾ, ਕਿਸੇ ਪਾਰਟੀ ਤੇ ਵਿਸ਼ਵਾਸ ਨਹੀਂ। ਮੌਕਾ ਹੀ ਦੱਸੇਗਾ।
ਪਰ ਖਿਚੜੀ ਬਣੀ ਹੋਈ ਹੈ ਲੱਗਦਾ ਜੀ।
ਖਿਚੜੀ ਬਣੀ ਹੋਈ ਹੈ।
ਖਿਚੜੀ ਬਣੀ ਹੋਈ ਹੈ, ਹੁਣ ਇਹਦੇ ਵਿੱਚ ਨਿਕਲੇਗਾ ਕੀ? ਕੀ ਲੱਗਦਾ ਤੁਹਾਨੂੰ ਕੌਣ ਜਾ ਸਕਦਾ ਲੁਧਿਆਣੇ ਤੋਂ ਅੱਗੇ?
सर, अभी तो क्या बोले सर, मैं सब अभी तो पार्टी पार्टी में लड़ाई हो रहा है, कांग्रेस भी ज्यादा।
ਤੁਹਾਡੀ ਵੋਟ ਹੈਗੀ ਇੱਥੇ?
हाँ जी।
ਅੱਛਾ, ਪਾਰਟੀਆਂ 'ਚ ਲੜਾਈ ਹੋ ਰਹੀ, ਤੁਸੀਂ ਲੜਾਈ ਦੇਖ ਰਹੇ ਹੋ?
लड़ाई क्यों देखेंगे सर?
ਨਹੀਂ, ਚੋਣ ਵੀ ਇੱਕ ਜੰਗ ਹੁੰਦੀ ਹੈ ਕਹਿੰਦੇ ਜੀ।
ਚੋਣਾਂ ਵੀ ਇੱਕ ਜੰਗ ਹੈ, ਇੱਕ ਦੂਜੇ ਦੇ ਖਿਲਾਫ ਕੈਂਡੀਡੇਟ ਖੜਦੇ ਆ, ਕਿ ਤੁਸੀਂ ਕਿੱਦਾਂ ਦੀ ਲੜਾਈ ਦੀ ਗੱਲ ਕਰ ਰਹੇ ਹੋ ਵੀ ਹੋ ਰਹੀ ਹੈ?
नहीं, अभी टक्कर चलता ही है सर, कांग्रेस और बाकी कमल साहब सारे के सारे देखता ही हूँ।
ਟੱਕਰ ਤਾਂ ਜੀ ਹਰੇਕ ਦੌੜ ਦੇ ਵਿੱਚ ਟੱਕਰੇ ਹੁੰਦੀ ਆ, ਪਰ ਕੋਈ ਤਾਂ ਜਿੱਤਦਾ ਹੈ। ਕਈ ਵਾਰ ਦੇਖ ਕੇ ਲੱਗਦਾ ਵੀ ਆਹ ਬੰਦਾ ਯਾਰ ਵਧੀਆ ਭੱਜ ਰਿਹਾ, ਇਹ ਜਿੱਤ ਜਾਊਗਾ।
अभी सर तो मान जो
ਕਹਿ ਨਹੀਂ ਸਕਦੇ ਕੋਈ।
कह नहीं सकते सर कुछ, वो तो पता लगेगा 1 तारीख को बाद।
1 ਤਰੀਕ ਤੋਂ ਬਾਅਦ। ਕਿਵੇਂ ਹੋ ਜੀ ਸਰ? ਠੀਕ ਹੈ ਜੀ। ਕੀ ਲੱਗਦਾ ਜੀ, ਲੁਧਿਆਣੇ ਤੋਂ ਕੌਣ ਅੱਗੇ ਜਾ ਸਕਦਾ ਜੀ?
ਕੋਈ ਕਹਿ ਨਹੀਂ ਸਕਦੇ ਜੀ।
ਕਿਹਾ ਨਹੀਂ ਜਾ ਸਕਦਾ, ਇੰਨੀ ਟੱਕਰ ਸਖਤ ਹੈ ਜੀ।
ਬਿਲਕੁਲ ਜੀ, ਬਿਲਕੁਲ।
ਕੋਈ ਤਾਂ ਅੱਗੇ ਦਿਖਦਾ ਹੋਣਾ ਮਾੜਾ ਮੋਟਾ ਚਾਰ ਕਦਮ।
ਨਹੀਂ, ਕੋਈ ਨਹੀਂ ਦੱਸਦਾ ਜੀ ਅੱਗੇ।
ਕੋਈ ਨਹੀਂ ਦਿਖਦਾ। ਤੁਹਾਨੂੰ ਲੱਗਦਾ ਵੀ ਫੈਸਲਾ 4 ਤਰੀਕ ਨੂੰ ਪਤਾ ਲੱਗੂਗਾ?
4 ਤਰੀਕ ਨੂੰ, ਹਾਂਜੀ।
ਕੀ ਹਾਲ ਹੈ ਜੀ? ਕਿਆ ਤੋਂ ਜੀ ਬਾਈ, ਕੀ ਹਾਲ ਚਾਲ?
ਠੀਕ ਹੈ ਜੀ।
ਕੀ ਲੱਗਦਾ ਇਸ ਵਾਰ ਲੋਕ ਸਭਾ ਚੋਣਾਂ 'ਚ ਲੁਧਿਆਣੇ ਤੋਂ ਕੌਣ ਅੱਗੇ ਰਹੇਗਾ?
ਲੁਧਿਆਣੇ ਚੋਂ ਵੀਰ ਜੀ ਦੌਰ ਤਾਂ ਰਾਜਾ ਵੜਿੰਗ ਸਾਹਿਬ ਦਾ ਚੱਲਦਾ ਲੱਗਦਾ ਵਾ।
ਅੱਛਾ ਜੀ।
ਹਾਂਜੀ।
ਪਰ ਇਹ ਵੀ ਕਿਹਾ ਜਾਂਦਾ ਜੀ ਵੀ ਰਾਜਾ ਵੜਿੰਗ ਸਾਹਿਬ ਬਾਹਰੋਂ ਆ ਗਏ ਜੀ, ਲੋਕ ਇਦਾਂ ਦੀ ਗੱਲਾਂ ਵੀ ਕਰਦੇ।
ਕਹਿੰਦੇ ਜ਼ਰੂਰ ਆ, ਪਰ ਆਪਾਂ ਰੈਲੀ ਦੇ ਹਿਸਾਬ ਨਾਲ, ਉਹਨਾਂ ਦੇ ਇਕੱਠ ਦੇ ਹਿਸਾਬ ਨਾਲ ਕਹਿ ਸਕਦੇ ਆ ਵੀ ਇਕੱਠ ਬਹੁਤ ਜ਼ਿਆਦਾ ਨਾਲ, ਬਾਕੀ ਟਾਈਮ ਹੀ ਦੱਸੂਗਾ ਜੀ।
ਟਾਈਮ ਦੱਸੂਗਾ। ਕਿਸੇ ਦੇ ਕੰਮ ਤੁਹਾਨੂੰ ਲੱਗੇ, ਕਿਸੇ ਸਰਕਾਰਾਂ ਦੇ ਵੀ ਚੰਗੇ ਕੰਮ ਉਹਨਾਂ ਨੇ ਕੀਤੇ ਹੋਵੇ ਪੁਰਾਣੇ ਸਮੇਂ ਦੇ ਵਿੱਚ, ਜਾਂ ਕੋਈ ਲੀਡਰ ਤੁਹਾਨੂੰ ਚੰਗਾ ਲੱਗਦਾ ਹੋਵੇ, ਕੀ ਲੱਗਦਾ ਤੁਹਾਨੂੰ?
ਲੀਡਰ ਇੱਥੇ ਆਏ ਸੀ, ਸੰਧੂ ਸਾਹਿਬ ਨੇ ਕੰਮ ਕੀਤਾ ਸੀ, ਕਾਂਗਰਸ ਵਾਲਿਆਂ ਨੇ ਕੰਮ ਜ਼ਰੂਰ ਵਧੀਆ ਕੀਤਾ, ਪਰ ਉਹ ਇੱਥੋਂ ਜਿੱਤ ਨਹੀਂ ਸਕੇ। ਉਦੋਂ ਜਿਮਨੀ ਚੋਣਾਂ ਵੇਲੇ ਉਹ ਇੱਥੇ ਜਿੱਤੇ ਸੀ ਆਲੀ ਸਾਹਿਬ। ਇਹ ਆਲੀ ਸਾਹਿਬ ਬੰਦੇ ਉਹ ਨੇਚਰ ਦੇ ਵਧੀਆ ਬੰਦੇ ਆ, ਨਾਲ ਖੜਨ ਵਾਲੇ ਬੰਦੇ ਆ।
ਤੇ ਹੁਣ ਤੁਹਾਨੂੰ ਲੱਗਦਾ ਵੀ ਰਾਜਾ ਵੜਿੰਗ ਹੋਰਾਂ ਦਾ ਦੌਰ ਚੱਲ ਰਿਹਾ? ਸੋ ਦੌਰ ਕਹਿੰਦੇ ਆ ਵੀ ਰਾਜਾ ਵੜਿੰਗ ਹੋਰਾਂ ਦਾ ਚੱਲ ਰਿਹਾ। ਕਿਵੇਂ ਹੋ ਜੀ ਸਰ? ਠੀਕ ਹੈ ਜੀ। ਇੱਥੋਂ ਦੇ ਰਹਿਣ ਵਾਲੇ ਹੋ? ਹਾਂਜੀ, ਹਿਮਾਚਲ ਦੇ ਹੋ ਤੁਸੀਂ। ਓਕੇ, ਸੋ ਇਹ ਹਿਮਾਚਲ ਤੋਂ ਹੈ ਤੇ ਹੋਰ ਪਾਸੇ ਜਾ ਕੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਲੋਕਾਂ ਦੇ ਨਾਲ। ਹਾਂਜੀ, ਕੀ ਕਹਿ ਰਹੇ ਹੋ?
ਮੁੱਲਾਂਪੁਰ ਤੋਂ ਕਾਂਗਰਸ ਨੂੰ ਵੋਟ ਦੇਂਗੇ।
ਮੁੱਲਾਂਪੁਰ ਤੋਂ?
हाँ जी।
ਲੁਧਿਆਣਾ ਦੇ ਵਿੱਚ ਤੁਹਾਨੂੰ ਲੱਗਦਾ ਵੀ ਕਾਂਗਰਸ ਅੱਗੇ ਰਹੂਗੀ?
हाँ जी, कांग्रेस आगे, मुल्लापुर से अपने कांग्रेस आगे जाती है। हाँ जी।
ਅੱਛਾ ਜੀ, ਤੇ ਕਿਹੜੇ ਕੰਮ ਜਿਹੜੇ ਤੁਹਾਨੂੰ ਕਾਂਗਰਸ ਦੇ ਚੰਗੇ ਲੱਗਦੇ ਆ ਵੀ ਕਾਂਗਰਸ ਅੱਗੇ ਰਹਿ ਸਕਦੀ ਹੈ?
कई साल से कांग्रेस बढ़िया अपनी रेहड़ी फेरी लगाते, रेहड़ी भगाते भगाते नहीं, आराम से रोटी कमाते खाते। नई नई सरकार आते, रेहड़ियाँ बजाते फिरते, रेहड़ियाँ लगावन नहीं देते।
ट्रैफिक वाला भगा भगा के मारता है।
जब भगाई फिरते। कांग्रेस कम से कम रही, अकाली दल रही, कभी रेहड़िया के बारे में नहीं सोचा, भगाना गरीब आदमी भगा दे, मगर ये दूसरी सरकार आती, रेहड़ियाँ बजाए फिरते हैं।
ਚੱਕ ਲੈਂਦਾ ਸਰ, ਠੰਡਾ ਫਿਰ ਦਿੰਦਾ ਨਹੀਂ ਹੈ ਉੱਤੇ ਮਿੰਨਤਾਂ ਕਰਾਉਣਾ ਪੜਦਾ।
ਜੀ। ਬੰਦੇ ਦੀ ਗੱਲ ਆ, ਰਾਜਾ ਵੜਿੰਗ ਬਹੁਤ ਵਧੀਆ ਬੰਦਾ ਵਾ।
ਤੁਹਾਨੂੰ ਕੀ ਲੱਗਦਾ ਬਾਈ ਜੀ?
ਵਧੀਆ ਹੀ ਹੈ ਜੀ ਬੰਦਾ।
ਕੌਣ ਅੱਗੇ ਜਾ ਸਕਦਾ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ?
ਬਸ ਉਹਨਾਂ ਨੇ ਕਹਿਤਾ ਜਿਹੜਾ ਕਿ ਬਸ ਸਹੀ ਹੈ।
ਤੁਸੀਂ ਵੀ ਆਪਣੇ ਵਿਚਾਰ ਤੋਂ, ਵੋਟ ਬਣੀ ਤੁਹਾਡੀ?
ਸਾਰੇ ਦੇ ਬਣੀ ਆ।
ਬਣੀ ਹੈ। ਕੀ ਲੱਗਦਾ ਫਿਰ?
ਬਸ ਜਿਹਨਾਂ ਨੇ ਕਿਹਾ, ਬਸ ਉਹੀ ਠੀਕ ਹੈ ਸਾਰੇ।
ਪਰ ਤੁਹਾਡੀ ਵੋਟ ਤਾਂ ਤੁਹਾਡੀ ਹੈ, ਤੁਸੀਂ ਆਪਣੀ ਵੋਟ ਦਾ ਇਸਤੇਮਾਲ ਤਾਂ ਕਰਨਾ ਹੈ, ਉਪਯੋਗ ਕਰਨਾ ਹੈ ਵਧੀਆ ਤਰੀਕੇ ਨਾਲ ਸੋਚ ਸਮਝ ਕੇ। ਤੁਸੀਂ ਕੋਈ ਮਨ ਨਹੀਂ ਬਣਾਇਆ ਜੀ?
ਅਜੇ ਤਾਂ ਕੋਈ ਪਤਾ ਨਹੀਂ, ਕਿਉਂਕਿ ਅਸੀਂ ਫਰੂਟ ਦੇ ਹੀ ਕੰਮ ਕਰਦੇ ਆ, ਕੀ ਕਰੀਏ, ਹੁਣ ਰੇਹੜੀ ਤੇ ਲੱਗਣ ਦੇ ਨਹੀਂ ਰਿਹਾ।
ਕੋਈ ਪਤਾ ਨਹੀਂ ਕਹਿੰਦੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਲੱਗਦਾ ਜੀ, ਲੁਧਿਆਣਾ ਤੋਂ ਲੋਕ ਸਭਾ ਚੋਣਾਂ ਵਿੱਚ ਇਸ ਵਾਰ ਕੌਣ ਅੱਗੇ ਜਾ ਸਕਦਾ ਹੈ?
ਆਪਣਾ ਤਾਂ ਪੂਰਾ ਇਰਾਦਾ ਜੀ, ਉਹ ਜਾਊਗਾ ਵੜਿੰਗ, ਰਾਜਾ ਵੜਿੰਗ।
ਰਾਜਾ ਵੜਿੰਗ?
ਹਾਂਜੀ।
ਰਾਜਾ ਵੜਿੰਗ ਕਿਉਂ ਤੁਹਾਨੂੰ ਲੱਗਦਾ ਵੀ ਅੱਗੇ ਰਹਿ ਸਕਦੇ? ਕਿਉਂਕਿ ਰਵਨੀਤ ਬਿੱਟੂ ਵੀ ਕਾਂਗਰਸ ਦੇ ਵਿੱਚੋਂ ਗਏ ਆ ਉਧਰ।
ਉਧਰ ਚਲੇ ਗਏ, ਲੇਕਿਨ ਉਹ ਦੂਜੇ ਆ ਗਏ ਨੇ ਜਿਹਨਾਂ ਰਲ ਕੇ ਉਹ।
ਬੀਜੇਪੀ ਵਿੱਚ ਚਲ ਗਏ ਜੀ ਉਹ।
ਨਹੀਂ ਨਹੀਂ, ਉਹ ਜਿਹੜੇ ਆਜ਼ਾਦ ਸੀਗੇ ਦੋ।
ਦੋ ਭਰਾ ਬੈਂਸ ਬ੍ਰਦਰ।
ਦੋ ਬੈਂਸ ਬ੍ਰਦਰ ਆ, ਉਹਨਾਂ ਦੇ ਵੋਟਾਂ ਬਹੁਤ ਨੇ।
ਅੱਛਾ ਜੀ।
ਉਹਨਾਂ ਨੇ ਜਿਤਾਉਣਾ ਨੂੰ।
ਰਾਜਾ ਵੜਿੰਗ ਨੂੰ?
ਹਾਂ, ਰਾਜਾ ਵੜਿੰਗ ਨੂੰ। ਉਹਨੇ ਉਹਦਾ ਆਜ਼ਾਦ ਜਿੱਤ ਜਾਂਦੇ ਸੀ ਦੋਨੇ। ਹੁਣ ਤਾਂ ਉਹ ਕਾਂਗਰਸ ਰਲ ਕੇ, ਹੁਣ ਤਾਂ ਨਾਲ ਫੋਟੋ ਆਉਂਦੀ ਆ ਉਹਨਾਂ ਦੀ। ਹੁਣ ਪੱਕੀ ਉਮੀਦ ਹੋ ਗਈ ਆ, ਬਾਕੀ ਉਹ ਪਤਾ ਨਹੀਂ, ਬਾਕੀ ਕਿਸਮਤ ਦਾ ਕੋਈ ਪਤਾ ਨਹੀਂ ਹੁੰਦਾ, ਵੋਟਰ ਕਿੱਧਰ ਨੂੰ ਪਲਟ ਜਾਣ। ਹਾਂਜੀ ਹਾਂਜੀ।
ਤੁਹਾਡਾ ਤਜਰਬਾ ਇਹ ਕਹਿੰਦਾ ਵੀ ਇਦਾਂ ਹੋ ਸਕਦਾ, ਸਮੀਕਰਨ ਨਹੀਂ ਬਣ ਸਕਦਾ।
ਹਾਂਜੀ ਹਾਂਜੀ, ਤਾਂ ਬਣ ਸਕਦਾ ਇਹ, ਪਹਿਲਾਂ ਨਹੀਂ ਸੀ ਬਣਨਾ, ਹੁਣ ਬਣ ਜਾਣਾ ਇਹ ਕਿ ਦੋਨੇ ਭਰਾ ਰਲੇ ਇੱਧਰ, ਉਹ ਆਜ਼ਾਦ ਜਿੱਤ ਜਾਂਦੇ ਉਹ ਤਾਂ।
ਕਿਵੇਂ ਬਾਈ, ਠੀਕ ਹੋ? ਕੀ ਲੱਗਦਾ ਹੈ ਲੋਕ ਸਭਾ ਚੋਣਾਂ 'ਚ ਕੌਣ ਅੱਗੇ ਰਹਿ ਸਕਦਾ ਇਸ ਵਾਰ ਲੁਧਿਆਣੇ ਤੋਂ?
ਪੱਪੀ ਆ ਵੈਸੇ ਤਾਂ।
ਹਾਂਜੀ?
ਪੱਪੀ ਇੱਕ, ਚਾਹੇ ਫਿਰ ਅੰਮ੍ਰਿਤਪਾਲ ਦਾ ਬੰਦਾ, ਆਪਾਂ ਤਾਂ ਉਹਨੂੰ ਪਾਉਣੀ ਆ ਬਾਈ ਵੋਟ।
ਅੱਛਾ।
ਬਰਾੜ।
ਪੱਪੀ ਪ੍ਰੈਸ਼ਰ ਜਾਂ ਜਾ ਸਕਦਾ ਹੈ ਜਾਂ ਫਿਰ ਬਰਾੜ ਜਾ?
ਚਾਹੇ ਬਰਾੜ, ਆਪਣਾ ਤਾਂ ਉਹੀ ਆ ਬਾਈ ਦੋ।
ਕਿਉਂ ਕਿਉਂ? ਕਿਉਂਕਿ ਪਾਰਟੀਆਂ ਤਾਂ ਰਾਜਨੀਤਿਕ ਪਾਰਟੀਆਂ ਪੁਰਾਣੀਆਂ ਵੀ ਹੈਗੀਆਂ, ਤੁਸੀਂ ਬਰਾੜ ਹੋਰਾਂ ਦਾ ਨਾਂ ਲਿਆ।
ਨਹੀਂ ਬਾਈ, ਉਹਨਾਂ ਦਾ ਅੰਮ੍ਰਿਤਪਾਲ ਕਰਕੇ ਦਿਲੋਂ ਪਿਆਰ ਆ, ਨਸ਼ਾ ਛਡਾਊ ਕਰਕੇ ਬਸ ਉਹਨਾਂ ਦਾ ਕਰਾਂਗੇ ਆਪਾਂ ਜਿੰਨਾ ਵੀ ਹੋ ਸਕੇ, ਅੰਮ੍ਰਿਤਪਾਲ ਦੇ ਨਾਲ ਆ ਬਿਲਕੁਲ।
ਉਹਨਾਂ ਦਾ ਇਹ ਕਰਨਾ ਚਾਹੁੰਦੇ ਆ, ਕਿਉਂਕਿ ਨਸ਼ਾ ਛਡਾਉਣ ਦੀ ਗੱਲ ਆਖੀ ਜਾਂਦੀ ਹੈ ਕਿ ਇਸ ਕਰਕੇ ਭਰੋਸਾ ਉਧਰ ਵੱਜਦਾ ਹੈ। ਸੋ ਇੱਕ ਹੋਰ ਪਰ ਇਹ ਨੌਜਵਾਨ ਹੈ, ਨੌਜਵਾਨ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਕਿਵੇਂ ਬਾਈ, ਠੀਕ ਹੋ? ਹਾਂਜੀ,
ਬਾਥਰੂਮ ਆਉਂਦਾ ਬਾਹਲੀ।
ਅੱਛਾ, ਕੋਈ ਗੱਲ ਨਹੀਂ, ਚਲੋ। ਕਿਵੇਂ ਹੋ ਜੀ?
ਓਕੇ ਭਰਾ ਜੀ।
ਕੀ ਲੱਗਦਾ ਹੈ ਇਸ ਵਾਰ ਲੋਕ ਸਭਾ ਚੋਣਾਂ 'ਚ ਕੌਣ ਅੱਗੇ ਜਾ ਸਕਦਾ ਹੈ?
ਵੱਡੇ ਵੀਰੇ, ਸਾਨੂੰ ਨਹੀਂ ਨਾਲ, ਅਸੀਂ ਤਾਂ ਕਿਰਤੀ ਬੰਦੇ ਆ, ਸਾਨੂੰ ਤਾਂ ਮਿਹਨਤ।
ਚਲੋ ਵੋਟ ਤਾਂ ਬਣੀ ਬਾਈ ਜੀ, ਸਾਰਿਆਂ ਨੇ ਕਿਰਤ ਕਰਨੀ ਹੈ, ਪਰ ਜਾਣਾ ਜ਼ਰੂਰੀ ਆ, ਵੋਟ ਪਾਣੀ ਆ ਤਾਂ ਕਿ ਚੰਗੀ ਸਰਕਾਰ ਚੁਣੀ ਜਾ ਸਕੇ।
ਓਕੇ ਭਰਾ ਜੀ, ਸੌਰੀ ਵੀਰੇ ਹੈ।
ਕੁਝ ਨਹੀਂ ਕਹਿਣਾ ਚਾਹੁੰਦੇ, ਸੋ ਕੁਝ ਨਹੀਂ ਕਿਹਾ ਜਾ ਸਕਦਾ, ਪਰ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਉਹ ਆਪਣੇ ਓਪੀਨੀਅਨ ਇਸ ਤਰ੍ਹਾਂ ਦੇ ਵੀ ਦੇ ਰਹੇ ਆ ਕਿ ਸਾਰੇ ਲੋਕ ਰਲੇ ਮਿਲੇ ਆ। ਵਿਸ਼ਵਾਸ ਲੋਕਾਂ ਦਾ ਕਿਉਂ ਲੀਡਰਾਂ ਤੋਂ ਉੱਠਦਾ ਜਾ ਰਿਹਾ। ਸਤਿ ਸ਼੍ਰੀ ਅਕਾਲ ਜੀ, ਇੱਕ ਮਿੰਟ ਰੁਕੋਗੇ? ਠੀਕ ਹੋ ਜੀ? ਕੀ ਲੱਗਦਾ ਲੋਕ ਸਭਾ ਚੋਣਾਂ ਦੇ ਵਿੱਚ ਇਸ ਵਾਰ ਕੌਣ ਅੱਗੇ ਜਾ ਸਕਦਾ?
ਕਾਹਨੂੰ ਮੈਨੂੰ ਛੇੜਦਾ, ਛੱਡ, ਕਾਹਨੂੰ, ਰਿਕੁਐਸਟ ਹੀ ਹੈ ਵੀਰੇ।
ਬਿੱਟੂ ਦਾ ਲੱਭਣਾ ਨਹੀਂ।
ਅੱਛਾ ਜੀ।
ਹਾਂਜੀ।
ਤੇ ਹੋਰ ਫਿਰ ਕੌਣ ਰਹਿ ਸਕਦਾ ਹੈ?
ਦੋ ਹੀ ਆਣਗੇ।
ਦੋ ਕਿਹੜੇ ਜੀ?
ਉਹ ਕਾਹਨੂੰ ਛੇੜਦਾ ਯਾਰ ਵੀਰੇ, ਨਾ ਰਿਕੁਐਸਟ ਹੀ।
ਚਲੋ ਕੋਈ ਨਹੀਂ ਜੀ, ਜੇ ਤੁਸੀਂ ਨਹੀਂ ਕਹਿਣਾ ਚਾਹੁੰਦੇ ਤਾਂ ਕੋਈ ਗੱਲ ਨਹੀਂ। ਬਾਈ ਕਿਵੇਂ ਹੋ ਜੀ? ਕੀ ਲੱਗਦਾ ਹੈ ਚੋਣਾਂ 'ਚ ਇਸ ਵਾਰ ਲੋਕ ਸਭਾ ਚੋਣਾਂ 'ਚ ਕੌਣ ਅੱਗੇ ਜਾ ਸਕਦਾ ਜੀ?
ਕੁਛ ਨਹੀਂ ਪਤਾ ਬਾਈ ਕੌਣ ਜਾਊਗਾ।
ਇਹ ਕਿਉਂ ਇਦਾਂ ਵੀ ਸਾਰੇ ਮੈਚ ਟਫ ਹੈ ਜਿਹੜਾ ਇਸ ਤਰ੍ਹਾਂ ਅੰਦਾਜ਼ੇ ਨਹੀਂ ਲੱਗ ਪਾ ਰਹੇ?
ਕੋਈ ਵੀ ਜਿੱਤ ਸਕਦਾ ਬਾਈ ਯਾਰ, ਇਹ ਟਾਈਮ ਤੇ ਪਤਾ ਲੱਗਦਾ ਲੋਕਾਂ ਦਾ ਕਿਹਨੂੰ ਪਾਣਗੇ।
ਤੇ ਲੋਕ ਹੁਣ ਮਤਲਬ ਪਹਿਲਾਂ ਵਾਂਗ ਇੱਕ ਦੂਜੇ ਦੇ ਪਿੱਛੇ ਨਹੀਂ ਰਹੇ, ਲੋਕ ਮਨਾਂ ਦੇ ਵਿੱਚ ਰੱਖਦੇ, ਕੀ ਲੱਗਦਾ ਵੀ ਹੁਣ?
ਹਾਂਜੀ ਰੱਖਦੇ ਬਾਈ, ਟਾਈਮ ਤੇ ਪਤਾ ਲੱਗਦਾ, ਝੰਡੇ ਹੋਰਾਂ ਦੇ ਹੁੰਦੇ ਆ, ਵੋਟਾਂ ਹੋਰਾਂ ਨੂੰ।
ਅੱਛਾ।
ਹਾਂ ਬਾਈ।
ਇਹਨੂੰ ਇਮਾਨਦਾਰੀ ਕਹੀਏ ਜਾਂ ਇਹਨੂੰ ਬੇਈਮਾਨੀ ਕਹੀਏ?
ਇਹ ਬਾਈ ਆਏ ਆ ਲੋਕਾਂ ਨੂੰ ਵੀ ਲੋਕਾਂ ਨੂੰ ਪਤਾ ਨਾ ਲੱਗੇ ਵੀ ਕਿਹਨੂੰ ਪਾਉਂਦੇ ਅਸੀਂ।
ਸਿਆਣੇ ਹੋ ਗਏ ਲੋਕ।
ਹਾਂ ਬਾਈ, ਸਿਆਣੇ ਹੋ ਗਏ ਪਹਿਲਾਂ।
ਲੋਕ ਸਿਆਣੇ ਹੋ ਗਏ ਤਾਂ ਕੁਝ ਨਹੀਂ ਕਿਹਾ ਜਾ ਸਕਦਾ। ਕਿਵੇਂ ਬਾਬਾ ਜੀ, ਇੱਕ ਮਿੰਟ ਰੁਕੋਗੇ? ਸੋ ਬਾਬਾ ਜੀ ਕੁਝ ਨਹੀਂ ਕਹਿਣਾ ਚਾਹੁੰਦੇ, ਪਰ ਹੋਰ ਲੋਕਾਂ ਦੇ ਵੀ ਕੁਝ ਓਪੀਨੀਅਨ ਲੈਣ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ ਕਿਵੇਂ ਹੋ ਜੀ? ਠੀਕ ਠਾਕ। ਕੀ ਲੱਗਦਾ ਲੋਕ ਸਭਾ ਚੋਣਾਂ 'ਚ ਇਸ ਵਾਰ ਕੌਣ ਅੱਗੇ ਜਾ ਸਕਦਾ ਜੀ ਲੁਧਿਆਣੇ ਤੋਂ?
ਡਰਾਈ ਆਈ ਯਾਰ।
ਹਾਂਜੀ?
ਡਰਾਈ ਚੱਲੂਗਾ।
ਕੀ ਚੱਲੂਗਾ ਜੀ?
ਡਰਾਈ ਰਹੂ ਮੈਨੂੰ ਲੱਗਦਾ।
ਡਰਾ ਰਹੂਗਾ, ਸਾਰੇ ਬਰਾਬਰ ਹੀ ਰਹਿਣਗੇ। ਸੋ ਇਹਨਾਂ ਨੇ ਬਰਾਬਰ ਸਾਰਿਆਂ ਨੂੰ ਕਹਿ ਦਿੱਤਾ ਕਿ ਸਾਰੇ ਬਰਾਬਰ ਰਹਿਣਗੇ ਤੇ ਮੈਚ ਰਹੂਗਾ ਡਰਾ। ਤੇ ਇਹ ਇੱਕ ਨਵੀਂ ਗੱਲ ਹੈ, ਮੈਚ ਡਰਾ ਰਹੂਗਾ। ਭਾਜੀ ਕਿਵੇਂ ਹੋ? ਠੀਕ ਹੈ ਜੀ। ਕੀ ਲੱਗਦਾ ਜੀ ਲੁਧਿਆਣਾ ਤੋਂ ਇਸ ਵਾਰ ਲੋਕ ਸਭਾ ਚੋਣਾਂ 'ਚ ਕੌਣ ਅੱਗੇ ਜਾ ਸਕਦਾ ਹੈ?
ਪਤਾ ਨਹੀਂ ਯਾਰ, ਕਹਿ ਨਹੀਂ ਸਕਦੇ ਕੁਝ।
ਕੋਈ ਨਹੀਂ ਕਿਹਾ ਜਾ ਸਕਦਾ। ਇਸ ਤਰ੍ਹਾਂ ਕਿਉਂ ਆ ਭਾਜੀ ਵੀ ਕਿਸੇ ਬਾਰੇ ਕੁਝ ਕਿਹਾ ਹੀ ਨਹੀਂ ਜਾ ਸਕਦਾ? ਕੋਈ ਨਹੀਂ ਕਿਹਾ ਜਾ ਸਕਦਾ। ਸੋ ਬਿਲਕੁਲ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਆ ਕਿ ਕੁਝ ਨਹੀਂ ਕਿਹਾ ਜਾ ਸਕਦਾ। ਇੱਕ ਨਵੀਂ ਜਿਹੜੀ ਗੱਲ ਉੱਠ ਕੇ ਸਾਹਮਣੇ ਆਉਂਦੀ ਹੈ ਕਿ ਲੋਕ ਹੁਣ ਕਿਸੇ ਬਾਰੇ ਵੀ ਕੁਝ ਵੀ ਕਹਿਣ ਤੋਂ ਝਿਜਕਦੇ ਹੋਏ ਨਜ਼ਰ ਆਉਂਦੇ ਆ। ਇਹ ਕਹਿ ਦਿੱਤਾ ਜਾਂਦਾ ਬਹੁਤੇ ਲੋਕਾਂ ਦੇ ਵੱਲੋਂ ਕਿ ਕੁਝ ਨਹੀਂ ਕਿਹਾ ਜਾ ਸਕਦਾ, ਡੱਬੇ ਖੁੱਲਣ ਦਾ ਹੀ ਪਤਾ ਲੱਗੂਗਾ ਕਿ ਕੌਣ ਜਿੱਤਦਾ ਹੈ। ਸੋ ਕਿਤੇ ਨਾ ਕਿਤੇ ਇੱਕ ਗੱਲ ਕਿਉਂ ਅਜਿਹੀ ਬਣਦੀ ਨਜ਼ਰ ਆਉਂਦੀ ਹੈ ਕਿ ਲੋਕ ਕਿਸੇ ਪਾਸੇ ਵੀ ਨਾਂ ਨਹੀਂ ਲੈਣਾ ਚਾਹੁੰਦੇ? ਅਜਿਹੀਆਂ ਗੱਲਾਂ ਵੀ ਆਉਂਦੀਆਂ ਕਿ ਹੁਣ ਲੋਕ ਮਨ ਦੀਆਂ ਮਨਾਂ ਦੇ ਵਿੱਚ ਹੀ ਰੱਖਦੇ ਆ। ਇੱਕ ਦਿਨ ਪਹਿਲਾਂ ਭਾਵੇਂ ਕਿਸੇ ਦੇ ਨਾਲ ਤੁਰੇ ਫਿਰਦੇ ਹੋਣ, ਪਰ ਦੂਜੇ ਦਿਨ ਕਿਸ ਦੇ ਹੱਕ ਵਿੱਚ ਭੁਗਤ ਜਾਣ, ਇਹਦੇ ਬਾਰੇ ਵੀ ਕੁਝ ਨਹੀਂ ਕਿਹਾ ਜਾ ਸਕਦਾ। ਸੋ ਫਿਲਹਾਲ ਤੁਹਾਨੂੰ ਮੁੱਲਾਂਪੁਰ ਦਾਖਾ ਤੋਂ ਲੋਕਾਂ ਦੀ ਕੀ ਰਾਏ ਹੈ ਉਹ ਦਿਖਾਈ ਹੈ। ਤੁਹਾਡੇ ਇਸ ਪੂਰੀ ਗੱਲਬਾਤ ਬਾਰੇ ਕੀ ਵਿਚਾਰ, ਆਪਣੀ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.